ਮੇਰਾ ਨਾਮ ਵਿਸ਼ਾਲ ਹੈ ਜੀ, ਮੇਰੀ ਦੁਕਾਨ ਮਜੀਠਾ ਰੋਡ, ਮੇਨ ਮਜੀਠਾ ਰੋਡ ਤੇ ਹੈ ਜੀ। ਅੱਜ ਮੈਂ ਸਵੇਰੇ ਘਰੋਂ ਆਇਆ ਕੋਈ ਸਾਢੇ ਕੁ ਦਸ ਵਜੇ, ਦਸ ਪੈਂਤੀ ਚਾਲੀ ਦਾ ਟਾਈਮ ਹੋਣਾ ਜੀ। ਤੇ ਜਦੋਂ ਮੈਂ ਦੁਕਾਨ ਹਜੇ ਖੋਲ੍ਹੀ ਵੀ ਨਹੀਂ, ਦੁਕਾਨ ਬੰਦ ਸੀ। ਮੈਂ ਦੁਕਾਨ ਦੀ ਚਾਬੀ ਹਜੇ ਕੈਂਚੀ ਗੇਟ ਖੋਲ੍ਹਣ ਲਈ ਲੱਗਾ ਸੀ, ਇੱਕ ਮੁੰਡਾ ਆਇਆ ਉੱਧਰੋਂ, ਕ- ਡੇਢ ਫੁੱਟ ਦੀ ਦੂਰੀ ਤੇ ਹੋਣਾ, ਦੋ ਫੁੱਟ ਦੀ, ਉਹਨੇ ਫਾਇਰ ਕਰਤਾ ਜੀ ਪੂਰਾ। ਉਹਦੇ ਪ੍ਰਭੂ ਦਾ ਸ਼ੁਕਰ ਹੈ, ਜਦ ਉਹਨੇ ਹੱਥ ਰੱਖਣਾ ਸੀ ਅੱਜ, ਉਹ ਫਾਇਰ ਮਿਸ ਹੋ ਗਿਆ ਤੇ ਉਹ ਫਾਇਰ ਭੁੰਜੇ ਡਿੱਗ ਪਿਆ। ਉਹ ਫਾਇਰ ਸਾਡੇ ਕੋਲ ਅਸੀਂ ਪੁਲਿਸ ਵਾਲਿਆਂ ਨੂੰ ਬਰਾਮਦ ਕਰਾਤਾ। ਉਸ ਤੋਂ ਬਾਅਦ ਉਹ ਮੇਰੇ ਮਗਰ ਭੱਜਿਆ, ਮੈਂ ਇੱਥੇ ਕਾਰ ਖਲੋਤੀ, ਮੈਂ ਕਾਰ ਦੇ ਮਗਰ ਭੱਜਿਆ। ਉਹਨੇ ਫਿਰ ਤਿੰਨ ਚਾਰ ਫਾਇਰ ਹੋਰ ਚਲਾਏ ਔਰ ਫਾਇਰ ਚੱਲੇ ਨਹੀਂ, ਸਾਰੇ ਮਿਸ ਹੋ ਗਏ ਫਾਇਰ। ਤੇ ਮੈਂ ਫਿਰ ਭੱਜ ਗਿਆ, ਨਾਲ ਦੀ ਦੁਕਾਨ ਦੇ ਅੰਦਰ ਵੜ ਗਿਆ।
ਪਰ ਲੱਗਦਾ ਕਿ ਮਾਰਨ ਦੀ ਕੋਸ਼ਿਸ਼ ਆਈ ਬਿਲਕੁਲ।
ਹਾਂ ਜੀ, ਮ- ਦੁਕਾਨ ਬੰਦ ਸੀ, ਇਹਦਾ ਮਤਲਬ ਮਾਰਨ ਦੀ ਕੋਸ਼ਿਸ਼ ਆਈ।
ਕੋਈ ਪਹਿਲਾਂ ਤਾਂ ਥ੍ਰੈਟ ਆਇਆ ਜੀ?
ਮੂੰਹ ਬੰਨੇ ਸੀ ਉਹਨਾਂ ਨੇ ਤੇ ਜਾਂ ਖੁੱਲੇ ਹੀ ਆਏ?
ਮੂੰਹ ਓਪਨ ਹੈਗਾ ਸੀ ਜੀ, ਮੂੰਹ ਮੂੰਹ ਨਹੀਂ ਬੰਨਿਆ ਸੀ ਮੁੰਡੇ ਨੇ।
ਜੀ, ਪਹਿਲਾਂ ਤਾਂ ਕੋਈ ਥ੍ਰੈਟ
ਜਾਣਦੇ ਤੁਸੀਂ ਉਹਨਾਂ ਨੂੰ?
ਨਹੀਂ, ਮੈਂ ਨਹੀਂ ਜਾਣਦਾ ਜੀ ਉਹਨਾਂ ਨੂੰ।
ਕੀ ਜਦੋਂ ਸਾਹਮਣੇ ਆਉਣ ਤੇ ਪਛਾਣ ਸਕਦੇ ਹੋ ਉਹਨਾਂ ਨੂੰ?
ਹਾਂਜੀ, ਜ਼ਰੂਰ ਪਛਾਣਾਂਗਾ ਜੀ।
ਕੋਈ ਸੀਸੀਟੀਵੀ ਆਈ ਸਾਹਮਣੇ?
ਹਾਂ, ਸੀਸੀਟੀਵੀ ਹੈਗੀ ਜੀ।
ਕਿਸ ਚੀਜ਼ ਤੇ ਆਏ ਸੀ ਉਹ?
ਉਹ ਮੁੰਡਾ ਅੱਗੇ, ਦੋ ਮੁੰਡੇ ਅੱਗੇ ਬਾਈਕ ਤੇ ਸੀ ਤੇ ਇੱਕ ਮੁ- ਇੱਕੋ ਮੁੰਡਾ ਹੈ ਜੀ ਅੱਗੇ ਜਿਹੜਾ।
ਕਵਰ ਕੀਤਾ ਸੀ?
ਮੂੰਹ ਨਹੀਂ ਕਵਰ ਕੀਤਾ ਸੀ ਉਹਨੇ।
ਤੇ ਥ੍ਰੈਟ ਥਰੂਟ ਆਈ ਤੁਹਾਨੂੰ ਇਸ ਤੋਂ ਪਹਿਲਾਂ ਕੋਈ?
ਕੋਈ ਨਹੀਂ ਨਹੀਂ, ਕੋਈ ਨਹੀਂ।
ਇਹਨਾਂ ਦੁਸ਼ਮਣੀ ਕੋਈ?
ਕੋਈ ਦੁਸ਼ਮਣੀ ਨਹੀਂ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲ?
ਪ੍ਰਸ਼ਾਸਨ ਕੋਲ ਅਸੀਂ ਮੰਗ ਕਰਦੇ ਹਾਂ, ਅਸੀਂ ਤੇ ਇੱਕ ਕਾਰੋਬਾਰੀ ਬੰਦੇ ਆ, ਅਸੀਂ ਤੇ ਕਾਰੋਬਾਰ ਕਰਨਾ ਹੈ। ਮੈਂ ਹੈਗਾ, ਬਾਕੀ ਦੁਕਾਨਦਾਰ ਹੈਗੇ ਆ, ਅਸੀਂ ਤੇ ਕਾਰੋਬਾਰ ਪੰਜਾਬ ਨੂੰ ਕਰਾਂਗੇ ਤੇ ਪੰਜਾਬ ਅੱਗੇ ਵਧੇਗਾ। ਅਸੀਂ ਤੇ ਪ੍ਰਸ਼ਾਸਨ ਦਾ ਅਸੀਂ ਆਪਣੀ ਸੁਰੱਖਿਆ ਦੀ ਮੰਗ ਕਰਦੇ ਹਾਂ।
ਤੁਸੀਂ ਦੁਕਾਨ ਦੇ ਕੋਲ ਕਿੰਨੇ ਬੰਦੇ ਸੀ?
ਦੁਕਾਨ ਤੇ ਮੈਂ ਇਕੱਲਾ ਹੀ ਸੀ, ਨਾਲ ਮੇਰਾ ਭਈਆ ਹੈਗਾ ਜੀ।
ਕੋਈ ਲੁੱਟ ਕਰਨ ਦੀ ਕੋਸ਼ਿਸ਼ ਕੀਤੀ ਜਾਂ ਸਿਰਫ?
ਦੁਕਾਨ ਹੀ ਨਹੀਂ ਖੁੱਲੀ ਜੀ, ਲੁੱਟ ਕਿੱਥੋਂ ਕਰਨੀ ਸੀ? ਦੁਕਾਨ ਹੀ ਬੰਦ ਹੈਗੀ ਸੀ, ਜੰਦਰੇ ਲੱਗੇ ਹੋਏ ਸੀ।
ਠੀਕ ਹੈ ਜੀ। ਕੀ ਗੱਲ ਹੋਈ ਹੈ ਜੀ ਇੱਥੇ?
ਭਾਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਜਿਹੜੀ ਅੱਜ ਗੱਲ ਇੱਕ ਮੰਦਭਾਗੀ ਘਟਨਾ ਹੋਈ ਹੈ ਨਾ, ਇਹ ਸਾਰੇ ਪੰਜਾਬ ਨੂੰ ਹੀ ਸ਼ਰਮਨਾਕ ਕਰਦੀ ਹੈ, ਗੁਰੂ ਦੀ ਨਗਰੀ ਦੇ ਲੋਕਾਂ ਨੂੰ ਸ਼ਰਮਨਾਕ ਕਰਦੀ ਹੈ। ਮੈਂ ਤਾਂ ਕਹਿੰਦਾ ਸ਼ਰਮ ਹੋਣੀ ਚਾਹੀਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ, ਜਿਹੜੀ ਲੋਕਾਂ ਕੋ ਪੁੱਛਦੀ ਫਿਰਦੀ ਹੈ, ਲੋਕਾਂ ਕੋ ਨਹੀਂ, ਬੱਚਿਆਂ ਦੇ ਕੁਐਸਚਨਾਂ ਦੇ ਵਿੱਚ, ਪੇਪਰਾਂ ਦੇ ਵਿੱਚ ਕੁਐਸਚਨ ਪਾਉਂਦੀ ਹੈ ਵੀ ਕੀ ਉਪਲਬਧੀਆਂ ਨੇ ਆਮ ਆਦਮੀ ਸਰਕਾਰ ਦੀਆਂ। ਮੈਂ ਕਹਾਂਗਾ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਦੀਆਂ ਇਹ ਉਪਲਬਧੀਆਂ ਜੇ। ਦਿਨ ਦਿਹਾੜੇ ਪੌਣੇ ਗਿਆਰਾਂ ਵਜੇ ਤਿੰਨ ਬੰਦੇ ਆਉਂਦੇ ਨੇ, ਗੈਂਗਸਟਰ ਆਉਂਦੇ ਨੇ, ਇੱਕ ਸ਼ਰੀਫ ਕਾਰੋਬਾਰੀ ਦੇ ਆ ਕੇ ਉੱਪਰ ਚਾਰ ਗੋਲੀਆਂ ਚਲਾਉਂਦੇ ਨੇ। ਤੇ ਪ੍ਰਮਾਤਮਾ ਦਾ ਸ਼ੁਕਰ ਹੈ, ਵਿਸ਼ਾਲ ਜੁਐਲਰ ਜਿਹਦੀ ਦੁਕਾਨ ਹੈ, ਸਾਡੀ ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ ਹੈ ਵਿਸ਼ਾਲ, ਜਿਨੇ ਇਲੈਕਸ਼ਨ ਵੀ ਲੜਿਆ ਵਾ ਕਾਉਂਸਲਰ ਦਾ, ਉਹ ਵਿਚਾਰਾ ਸਵੇਰੇ ਸਵੇਰੇ ਪ੍ਰਮਾਤਮਾ ਦੇ ਘਰ, ਭੋਲੇ ਸ਼ੰਕਰ ਦੇ ਘਰ ਮੱਥਾ ਟੇਕ ਕੇ ਆਪਣੀ ਦੁਕਾਨ ਖੋਲ੍ਹਣ ਆਉਂਦਾ ਤੇ ਉਹਦੀ ਦੁਕਾਨ ਤੇ ਆਉਂਦਿਆਂ ਹੀ ਉਹਨੂੰ ਚਾਰ ਗੋਲੀਆਂ ਦਾ ਸਾਹਮਣਾ ਕਰਨਾ ਪੈਂਦਾ ਵਾ। ਪ੍ਰਮਾਤਮਾ ਦਾ ਸ਼ੁਕਰ ਹੈ ਜੀ, ਉਹ ਗੋਲੀ ਉਹਨੂੰ ਲੱਗੀ ਨਹੀਂ, ਗੋਲੀਆਂ ਦੋ ਥੱਲੇ ਡਿੱਗ ਪਈਆਂ, ਜਿਹੜੀ ਅਸੀਂ ਮਜੀਠਾ ਰੋਡ ਥਾਣੇ ਚੌਂਕੀ ਜਮ੍ਹਾਂ ਕਰਾਤੀਆਂ। ਮੈਂ ਨਾਲ ਦੀ ਨਾਲ ਧੰਨਵਾਦ ਕਰਾਂਗਾ ਸਾਡੇ ਭਾਰਤੀ ਜਨਤਾ ਪਾਰਟੀ ਦੇ ਰਾਸ਼ਟਰੀ ਮਹਾਮੰਤਰੀ ਤਰੁਣ ਚੁੱਗ ਜੀ ਦਾ, ਜਿਨ੍ਹਾਂ ਨੂੰ ਮੈਂ ਫੋਨ ਕੀਤਾ ਔਰ ਦੋ ਮਿੰਟ ਦੇ ਵਿੱਚ ਕਮਿਸ਼ਨਰ ਸਾਹਿਬ ਦਾ ਫੋਨ ਆਇਆ। ਉਹਨਾਂ ਨੇ ਕਮਿਸ਼ਨਰ ਸਾਹਿਬ ਨੂੰ ਕਿਹਾ, ਕਮਿਸ਼ਨਰ ਸਾਹਿਬ ਨੇ ਫੋਨ ਕਰਕੇ ਸਾਨੂੰ ਪੁੱਛਿਆ ਕੀ ਗੱਲ ਹੋਈ ਹੈ ਔਰ ਲਗਭਗ ਪੰਦਰਾਂ ਮਿੰਟਾਂ ਦੇ ਵਿੱਚ ਦੋ ਡੀਐਸਪੀ, ਐਸਐਚਓ ਸਾਰੇ ਇੱਥੇ ਆ ਗਏ। ਪਰ ਮੈਂ ਆਮ ਆਦਮੀ ਪਾਰਟੀ ਨੂੰ ਇਹ ਪੁੱਛਣਾ ਚਾਹੁੰਦਾ ਵਾਂ ਵੀ ਪੰਜਾਬ ਦਾ ਕੀ ਹਾਲ ਕਰਤਾ ਤੁਸੀਂ ਸਰ? ਇਹ ਪੁਲਿਸ ਕੋਲੋਂ ਦਰਖਾਸਤ ਕਰਦੇ ਆ ਵੀ ਚੋਰਾਂ ਨੂੰ ਫੜ ਕੇ ਉਹਨਾਂ ਨੂੰ ਪਤਾ ਕੀਤਾ ਜਾਵੇ ਵੀ ਇਹਨਾਂ ਦੇ ਮਗਰ ਕੌਣ ਹੈ।
ਜੂਲਰ ਦੀ ਦੁਕਾਨ ਤੇ ਨਾ ਸਵੇਰੇ ਦਸ ਕੁ ਵਜੇ ਦੁਕਾਨ ਖੋਲ੍ਹਣ ਲੱਗਾ ਸੀ ਆਪਣੇ ਜੀ, ਤੇ ਕੋਈ ਅਨਨੋਨ ਬੰਦਾ ਉਹਨੇ ਤੇ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਹੈ ਜੀ। ਉਹਨੇ ਰਾਉਂਡ ਚਲਾਉਣ ਦੀ ਕੋਸ਼ਿਸ਼ ਕੀਤੀ ਬਟ ਚੱਲਿਆ ਨਹੀਂ ਉੱਥੋਂ। ਇਨਵੈਸਟੀਗੇਸ਼ਨ ਕਰ
ਉਹਦੇ ਤੇ ਚਾਰ ਫਾਇਰ ਕੱਢੇ ਉਹਦੇ ਜੀ ਕੋਈ?
ਅਸੀਂ ਹਲੇ ਇਨਵੈਸਟੀਗੇਸ਼ਨ ਦਾ ਬਾਹਰ ਦੇਖਦੇ ਹਾਂ ਜੀ।
ਇੱਕ ਰਾਉਂਡ ਮਿਲਿਆ ਸਾਨੂੰ ਫਿਲਹਾਲ।
ਕੋਈ ਸੀਸੀਟੀਵੀ ਸਾਹਮਣੇ ਆਈ ਸਰ?
ਆ ਸੀਸੀ ਫੁਟੇਜ ਹੈਗੀ ਹੈ ਇਹਨਾਂ ਦੇ ਕੋਲ, ਉਹ ਤੇ ਕੰਮ ਕਰ ਰਹੇ
ਉਹ ਕਹਿੰਦੇ ਪਹਿਲਾਂ ਵੀ ਹਮਲਾ ਹੋਇਆ ਇਹਨਾਂ ਦੇ ਉੱਪਰ, ਉਹ ਕੋਈ ਆਇਆ?
ਸੀ। ਪਹਿਲੋਂ ਇਹਨਾਂ ਕੋਈ ਨਹੀਂ ਦੱਸਿਆ।
ਕਿੰਨੇ ਬੰਦੇ ਟੋਟਲ?
ਕੀ ਲੱਗਦਾ ਕਿ
ਕੀ ਲੱਗਦਾ ਵੀ ਟੋਟਲ ਕਿੰਨੇ ਜਣੇ ਆਏ?
ਯਾਰ ਕੋਈ ਨਹੀਂ, ਇਹ ਇਨਵੈਸਟੀਗੇਸ਼ਨ ਕਰਦੇ ਆ, ਪੁੱਛਦੇ ਆ ਇਹਨਾਂ ਨੂੰ, ਫਰਦਰ ਆਏਗਾ ਉਹ।
ਸਰ, ਹੁਣ ਤੱਕ
ਬੰਦੇ ਕਾਹਦੇ ਤੇ ਆਏ ਸੀ? ਕਾਹਦੇ ਤੇ ਆਏ ਸੀ?
ਮੋਟਰਸਾਈਕਲ ਤੇ, ਇਹਨਾਂ ਦੇ ਕਹਿਣ ਮੁਤਾਬਕ ਮੋਟਰਸਾਈਕਲ ਤੇ ਆਏ।
ਕਿੰਨੇ ਬੰਦੇ ਗਏ?
ਇਹ ਨਹੀਂ ਇਹਨਾਂ ਦੱਸਿਆ, ਇੱਕ ਬੰਦਾ ਹੀ ਅੱਗੇ ਆ।
ਸਰ, ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਸੀ?
ਬਸ ਇਨਵੈਸਟੀਗੇਸ਼ਨ ਕਰਵਾਵਾਂਗੇ ਜੀ, ਮੁਕੱਦਮਾ ਦਰਜ ਕਰਕੇ ਇਹਦੀ ਇਨਵੈਸਟੀਗੇਸ਼ਨ ਫਰਦਰ ਕਰਾਂਗੇ।
ਸਵੇਰੇ ਦਸ ਵਜੇ ਦਾ ਟਾਈਮ ਸੀ।
ਸਾਢੇ ਦਸ ਵਜੇ ਦਾ, ਨੀਅਰ ਅਬਾਊਟ ਦਸ ਵਜੇ ਦਾ।